ਕੈਬਨਿਟ ਮੰਤਰੀ Lalchand Kataruchakk ਅੱਜ ਗੁਰਦਾਸਪੁਰ ਦੇ ਨੌਸ਼ਹਿਰਾ ਵਿਖੇ ਪਹੁੰਚੇ, ਜਿੱਥੇ ਕਿ ਜਨਮਾਸ਼ਟਮੀ ਦੇ ਇੱਕ ਸਮਾਗਮ ਦੇ ਵਿੱਚ ਜਿੱਥੇ ਉਹਨਾਂ ਵੱਲੋਂ ਸ਼ਿਰਕਤ ਭਰੀ ਗਈ, ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਈ ਸਿਆਸੀ ਸਵਾਲਾਂ ਦਾ ਵੀ ਜਵਾਬ ਦਿੱਤਾ ਗਿਆ। ਲੇਕਿਨ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗੁਰਦਾਸਪੁਰ ਦੀਆਂ, ਜਿੱਥੇ ਕਿ ਗੁਰਦਾਸਪੁਰ ਦੇ ਨੌਸ਼ਹਿਰਾ 'ਚ ਧੂਮਧਾਮ ਦੇ ਨਾਲ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਅਤੇ ਸਮਾਗਮ ਦੇ ਵਿੱਚ ਖਾਸ ਤੌਰ ਤੇ Lalchand Kataruchakk ਕੈਬਨਿਟ ਮੰਤਰੀ ਪੰਜਾਬ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਸਮਾਗਮ 'ਚ ਸ਼ਿਰਕਤ ਕੀਤੀ ਗਈ ਅਤੇ ਉਸ ਤੋਂ ਬਾਅਦ ਮੀਡੀਆ ਨਾਲ ਰੂਬਰੂ ਵੀ ਹੋਏ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਉਹਨਾਂ ਨੇ ਤਮਾਮ ਸਿਆਸੀ ਸਵਾਲਾਂ ਦੇ ਵੀ ਜਵਾਬ ਦਿੱਤੇ ਅਤੇ ਨਾਲ ਹੀ ਨਾਲ ਪੰਜਾਬ 'ਚ ਹੜ੍ਹਾਂ ਵਰਗੇ ਹਾਲਾਤਾਂ ਦੇ ਉੱਤੇ ਵੀ ਉਹਨਾਂ ਵੱਲੋਂ ਗੱਲ ਕੀਤੀ ਗਈ। ਉਹਨਾਂ ਕਿਹਾ ਕਿ ਇਸ ਨਾਲ ਨਜਿੱਠਣ ਦੇ ਲਈ ਸਰਕਾਰ ਕੰਮ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਆਪਣਾ ਭਵਿੱਖ ਦੀ ਲੜਾਈ ਲੜ ਰਿਹਾ ਹੈ, ਕਿਉਂਕਿ ਅਕਾਲੀ ਦਲ ਨੇ ਜਿਹੜੇ ਗੁਨਾਹ ਕੀਤੇ ਉਹ ਪੰਜਾਬ ਦੇ ਲੋਕ ਕਦੇ ਮਾਫ ਨਹੀਂ ਕਰਨਗੇ। ਭਾਜਪਾ ਵੱਲੋਂ ਇਲੈਕਸ਼ਨਾਂ ਦੌਰਾਨ ਧੱਕੇ ਨਾਲ ਕੱਟੀਆਂ ਗਈਆਂ ਵੋਟਾਂ ਤੇ ਬੋਲਦੇ ਹੋਏ ਮੰਤਰੀ Lalchand Kataruchakk ਨੇ ਇਹ ਵੀ ਕਿਹਾ ਕਿ ਭਾਜਪਾ ਨੇ ਲੱਖਾਂ ਵੋਟ ਬਿਹਾਰ ਵਿੱਚ ਕੱਟੇ ਹਨ। ਉਹਨਾਂ ਕਿਹਾ ਕਿ ਲੋਕ ਸਿਆਣੇ ਹਨ, ਲੋਕ ਭਾਜਪਾ ਨੂੰ ਕਦੀ ਮਾਫ ਨਹੀਂ ਕਰਨਗੇ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਕੈਬਨਿਟ ਮੰਤਰੀ Lalchand Kataruchakk, ਸੁਣੋ ਤੁਸੀਂ ਵੀ।
ਸਭ ਤੋਂ ਪਹਿਲਾਂ ਤਾਂ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ, ਜਿਹਨੂੰ ਅਸੀਂ ਜਨਮ ਅਸ਼ਟਮੀ ਕਹਿੰਦੇ ਹਾਂ, ਬਹੁਤ ਬਹੁਤ ਮੁਬਾਰਕਾਂ। ਔਰ ਬੜਾ ਇਤਿਹਾਸਕ ਤੇ ਬੜਾ ਸਾਨਾ ਮੱਤਾ ਇਹ ਦਿਨ ਸਾਰੇ ਦੇਸ਼ ਦੇ ਅੰਦਰ ਮਨਾਇਆ ਜਾਂਦਾ। ਸੋ ਮੈਂ ਵੀ ਅੱਜ ਰਾਮ ਮੰਦਿਰ ਤੇ ਬੜੀ ਸੋਹਣੀ ਦੇ ਵਿਖੇ ਆਇਆ ਔਰ ਇਸ ਮੰਦਿਰ ਦੇ ਮਹੰਤ ਸ੍ਰੀ ਰਘਵੀਰ ਦਾਸ ਜੀ ਦੀ ਅਗਵਾਈ 'ਚ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹਰ ਸਾਲ ਇੱਥੇ ਵੱਡੇ ਇਵੈਂਟ ਹੁੰਦੇ ਆ, ਜਿਨ੍ਹਾਂ ਵਿੱਚੋਂ ਇੱਕ ਮਹਾਸ਼ਿਵਰਾਤਰੀ ਦਾ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦਾ ਦਿਨ ਵੀ ਮਨਾਇਆ ਜਾਂਦਾ। ਸੋ ਤੁਸੀਂ ਦੇਖਿਆ ਅੱਜ ਬੜੀਆਂ ਸੰਗਤਾਂ ਨੇ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦਾ ਜਨਮ ਦਿਨ ਮੰਦਰਾਂ ਦੇ ਵਿੱਚ ਲੋਕ ਆਪਣੇ ਘਰਾਂ ਦੇ ਵਿੱਚ ਮਨਾ ਰਹੇ ਆ। ਸੋ ਮੈਂ ਸਭ ਨੂੰ ਇੱਥੇ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਿਹਾ। ਉੱਥੇ ਨਾਲ ਇਹ ਵੀ ਗੱਲ ਕਵਾਂਗੇ ਕਿ ਉਹਨਾਂ ਨੇ ਇਸ ਦੇਸ਼ ਦੇ ਅੰਦਰ ਬੜੇ ਇੱਕ ਚੇਤਨ ਔਰ ਬੜੇ ਟਾਈਮ ਸਿਰ ਡਿਸੀਜਨ ਲੈਣ ਵਾਲੇ ਉਹ ਇੱਕ ਮਤਲਬ ਰਹਿਬਰ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਇੱਕ ਇਹ ਵੀ ਉਹਨਾਂ ਦਾ ਰੂਪ ਹੈ ਕਿ ਉਹਨਾਂ ਨੇ ਸੱਚ ਦੇ ਲਈ ਜਿਸ ਤਰ੍ਹਾਂ ਮਹਾਭਾਰਤ ਦੇ ਅੰਦਰ ਅਰਜਨ ਨੂੰ ਪੈਰਾਂ ਸਿਰ ਖੜੇ ਕੀਤਾ ਯੁੱਧ ਦੇ ਲਈ, ਉਹ ਬੜੀ ਵੱਡੀ ਭੂਮਿਕਾ ਹੈ। ਸੋ ਅੱਜ ਮੈਂ ਜਿੱਥੇ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਸਾਰੇ ਲੋਕਾਂ ਨੂੰ ਵਧਾਈ ਦੇ ਰਿਹਾ ਤੇ ਨਾਲ ਦੀ ਨਾਲ ਮੈਂ ਅਰਦਾਸ ਵੀ ਕਰਦਾ ਕਿ ਭਗਵਾਨ ਕ੍ਰਿਸ਼ਨ ਦੀ ਸਾਰੇ ਸਮਸਤ ਦੇਸ਼ ਵਾਸੀਆਂ ਦੇ ਉੱਤੇ, ਗੁਰਦਾਸਪੁਰ ਵਾਸੀਆਂ ਤੇ ਪੰਜਾਬ ਵਾਸੀਆਂ ਤੇ ਕਿਰਪਾ ਬਣੀ ਰਹੇ ਔਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੇ। ਸਭ ਨੂੰ ਦੁਬਾਰਾ ਇਸ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਪੰਜਾਬ 'ਚ ਹੜ੍ਹਾਂ ਵਰਗੇ ਹਾਲਾਤ ਬਣੇ ਪਏ ਨੇ, ਜਗ੍ਹਾ ਜਗ੍ਹਾ ਪਾਣੀ ਮਾਰ ਕਰ ਰਿਹਾ, ਇਹਦੇ ਵਾਸਤੇ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ?
ਸਾਰੇ ਸਾਡੇ ਅਧਿਕਾਰੀ ਸਾਹਿਬਾਨ ਲੱਗੇ ਆ, ਜਿੱਥੇ ਜਿੱਥੇ ਵੀ ਕੋਈ ਹੜ੍ਹਾਂ ਦੀ ਸਥਿਤੀ ਆ ਉਹਦੇ ਨਾਲ ਨਜਿੱਠਣ ਦੇ ਲਈ ਜੋ ਵੀ ਕਰਨੇ ਪੈ ਰਿਹਾ ਅਸੀਂ ਕਰਾਂਗੇ, ਕਿਉਂਕਿ ਕੁਦਰਤ ਹੈ, ਪਾਣੀ ਪਹਾੜਾਂ 'ਚ ਕਾਫੀ ਮੀਂਹ ਪੈ ਰਿਹਾ, ਸੋ ਡੈਮਾਂ 'ਚੋਂ ਪਾਣੀ ਛੱਡਿਆ ਜਾ ਰਿਹਾ, ਕਾਫੀ ਬੰਦੋਬਸਤ ਕੀਤੇ ਆ। ਲੇਕਿਨ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਜਿੱਥੇ ਕਿਤੇ ਵੀ ਕੋਈ ਕਿਸੇ ਨੂੰ ਕਿਸੇ ਢੰਗ ਦੀ ਲੋੜ ਆ, ਸਾਡਾ ਪ੍ਰਸ਼ਾਸਨ, ਅਸੀਂ ਸਾਰੇ ਤਤਪਰ ਹਾਂ।
ਜਿਸ ਤਰ੍ਹਾਂ ਦਾ ਅਕਾਲੀ ਦਲ ਦੇ ਵਿੱਚ ਕੜੋ ਕਲੇਸ਼ ਚੱਲਦਾ ਪਿਆ, ਤੁਸੀਂ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਹੁਣ ਕਾਟੋ ਕਲੇਸ਼ ਕਹਦਾ ਜੀ, ਹੁਣ ਤਾਂ ਅਕਾਲੀ ਦਲ ਆਪਣੇ ਭਵਿੱਖ ਦੀ ਲੜਾਈ ਲੜ ਰਿਹਾ। ਜਿਹੜੀਆਂ ਘਾਟਾਂ, ਕਮਜ਼ੋਰੀਆਂ, ਜਿਹੜੀਆਂ ਗੁਨਾਹ ਅਕਾਲੀ ਦਲ ਨੇ ਕੀਤੇ ਆ, ਉਹ ਗੁਨਾਹ ਪੰਜਾਬ ਦੇ ਲੋਕ ਅਜੇ ਬਖਸ਼ਣ ਦੇ ਮੂਡ 'ਚ ਨਹੀਂ। ਸੋ ਅਕਾਲੀ ਦਲ ਹੁਣ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ। ਸੋ ਨਾ ਕੋਈ ਉੱਥੇ ਡੈਮੋਕ੍ਰੇਸੀ ਹੈ, ਨਾ ਉੱਥੇ ਕੋਈ ਕਿਸੇ ਤਰ੍ਹਾਂ ਦਾ ਪਰਿਵਾਰ ਦੇ ਖਿਲਾਫ ਕੋਈ ਬੋਲ ਸਕਦਾ। ਜਿਹੜਾ ਬੋਲਦਾ ਉਹਨੂੰ ਅੱਜ ਮਜਬੂਰ ਬਸ ਪਾਰਟੀ ਚੋਂ ਬਾਹਰ ਜਿਹੜਾ ਰਹਿਣੇ ਪੈ ਰਿਹਾ। ਸੋ ਮੈਂ ਸਮਝਦਾ ਕਿ ਅਕਾਲੀ ਦਲ ਦਾ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਮੋਹ ਭੰਗ ਹੋਇਆ, ਉਹ ਮੋਹ ਅਜੇ ਪੰਜਾਬ ਦੇ ਲੋਕਾਂ 'ਚ ਜਾਗਣਾ ਨਹੀਂ।
ਇੱਕ ਵੀਡੀਓ ਬੜੀ ਵਾਇਰਲ ਹੋਈ ਜਿਸ ਸਿਸੋਦੀਆ ਸਾਹਿਬ ਕਹਿ ਰਹੇ ਵੀ ਸੱਤਾ ਲੈਣੀ ਕਿਸੇ ਦੀ ਸ਼ਾਮ ਦਾਮ ਦੰਡ ਭੇੜ ਜਾਂ ਕੋਈ ਤਰੀਕਾ ਵਰਤੋ।
ਨਹੀਂ, ਉਹਨਾਂ ਦਾ ਐਕਚੁਅਲੀ ਮਤਲਬ ਗਲਤ ਕੱਢਿਆ ਗਿਆ। ਬੇਸਿਕਲੀ ਇਹ ਆ ਕਿ ਉਹ ਚਾਹੁੰਦੇ ਆ ਵੀ ਹਰ ਸਥਿਤੀ ਦਾ ਮੁਕਾਬਲਾ ਕਰਾਂਗੇ। ਪੰਜਾਬ ਦੇ ਅੰਦਰ ਜੇ ਕਿਸੇ ਨੇ ਗੁੰਡਾਗਰਦੀ ਕੀਤੀ, ਉਹਦਾ ਵੀ ਮੁਕਾਬਲਾ ਕਰਾਂਗੇ। ਪੰਜਾਬ ਦੇ ਅੰਦਰ ਹਰ ਸਥਿਤੀ ਦੇ ਨਾਲ ਅਸੀਂ ਜਿਹੜੀ ਉਹਦਾ ਟਾਕਰਾ ਕਰਕੇ ਚੋਣ ਮੁਹਿੰਮ ਲੜਾਂਗੇ, ਜਿੱਤਾਂਗੇ। ਸੋ ਕਿਉਂਕਿ ਮਾਨ ਸਾਹਿਬ ਨੇ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਕੀਤੇ ਪੰਜਾਬ ਦੇ ਲੋਕਾਂ ਦੇ, ਚਾਹੇ ਉਹ ਬਿਜਲੀ ਮਾਫੀ ਦਾ ਸਵਾਲ ਆ, ਚਾਹੇ 10 ਲੱਖ ਬੀਮੇ ਦਾ ਸਵਾਲ ਆ, ਚਾਹੇ ਨੌਕਰੀਆਂ ਦਾ ਸਵਾਲ ਆ, ਚਾਹੇ ਕੱਸੀਆਂ ਦੇ ਪਾਣੀਆਂ ਭੇਜਣ ਦਾ ਸਵਾਲ ਆ, ਚਾਹੇ ਨੌਕਰੀਆਂ ਦਾ ਸਵਾਲ ਆ, ਬੜੇ ਵੱਡੇ ਕੰਮ ਨੇ। ਇਹਨਾਂ ਕੰਮਾਂ ਦੇ ਆਧਾਰ ਤੇ ਸਾਡੀ ਸਰਕਾਰ ਦੁਬਾਰਾ ਪੰਜਾਬ ਦੇ ਅੰਦਰ 2027 ਚ ਰਿਪੀਟ ਹੋਏਗੀ।
ਰਾਹੁਲ ਗਾਂਧੀ ਨੇ ਕਿਹਾ ਕਿ ਵੋਟ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਬੀਜੇਪੀ ਦੇ ਉੱਪਰ।
ਬੜਾ ਸੀਰੀਅਸ ਹੈ। ਜਿਹੜਾ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਇਸ ਗੱਲ ਦੇ ਉੱਤੇ ਜ਼ੋਰ ਦਿੰਦੀ ਰਹੀ ਹੈ ਵੀ ਕੁਝ ਨਾ ਕੁਝ ਦਾਲ ਚ ਕਾਲਾ ਜ਼ਰੂਰ ਹੈ। ਉਹ ਗੱਲ ਸਾਹਮਣੇ ਆਈ ਹੈ, ਜਿਸ ਤਰ੍ਹਾਂ ਲੱਖਾਂ ਵੋਟ ਬਿਹਾਰ ਚੋਂ ਕੱਟੇ ਆ, ਮਹਾਰਾਸ਼ਟਰ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ, ਦਿੱਲੀ ਦੇ ਅੰਦਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹਲਕੇ ਦੀਆਂ ਹਜ਼ਾਰਾਂ ਵੋਟਾਂ ਕੱਟੀਆਂ ਸੀ, ਆਪ ਉੱਤੇ ਦੇਖਿਆ। ਸੋ ਇਹ ਵਰਤਾਰਾ ਉਹ ਸਾਰੇ ਦੇਸ਼ ਦੇ ਅੰਦਰ ਉਹ ਮਤਲਬ ਚੋਣਾਂ ਨੂੰ ਇੱਕ ਮੈਕੈਨਿਜ਼ਮ ਦੇ ਤੌਰ ਤੇ ਮਤਲਬ ਜਿਹੜੀ ਆ ਉਹ ਲੈ ਰਹੀ ਹੈ, ਨਾ ਕਿ ਜਨਮਾਨਸ ਦੀਆਂ ਜਿਹੜੀਆਂ ਸੈਂਟੀਮੈਂਟ ਨੇ ਉਹਨਾਂ ਨੂੰ ਧਿਆਨ 'ਚ ਰੱਖਿਆ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਲੋਕ ਇਸ ਗੱਲ ਦੇ ਉੱਤੇ ਬੀਜੇਪੀ ਨੂੰ ਮਾਫ ਨਹੀਂ ਕਰਨਗੇ। ਇਹ ਬਾਬਾ ਸਾਹਿਬ ਡਾਕਟਰ BR Ambedkar ਦੁਆਰਾ ਬਣਾਏ ਗਏ ਸੰਵਿਧਾਨ ਦੀ ਮੈਂ ਸਮਝਦਾ ਕਿ ਸਿੱਧੀ ਸਿੱਧੀ ਜਿਹੜੀ ਉਹਨਾਂ ਦੀ ਉਲੰਘਣਾ ਔਰ ਦੇਸ਼ ਦੇ ਲੋਕ ਇਹਨੂੰ ਦੇਖ ਵੀ ਰਹੇ ਆ, ਉਹ ਬੀਜੇਪੀ ਨੂੰ ਸਬਕ ਵੀ ਸਿਖਾਉਣਗੇ। ਸਭ ਤੋਂ ਪਹਿਲਾਂ ਤਾਂ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ, ਜਿਹਨੂੰ ਅਸੀਂ ਜਨਮਸ਼ਟਮੀ ਕਹਿੰਦੇ ਹਾਂ, ਬਹੁਤ ਬਹੁਤ ਮੁਬਾਰਕਾਂ। ਔਰ ਬੜਾ ਇਤਿਹਾਸਕ ਤੇ ਬੜਾ ਸਾਨਾ ਮੱਤਾ ਇਹ ਦਿਨ ਸਾਰੇ ਦੇਸ਼ ਦੇ ਅੰਦਰ ਮਨਾਇਆ ਜਾਂਦਾ। ਸੋ ਮੈਂ ਵੀ ਅੱਜ ਰਾਮ ਮੰਦਿਰ ਤਿਬੜੀ ਛਾਉਣੀ ਦੇ ਵਿਖੇ ਆਇਆ ਔਰ ਇਸ ਮੰਦਿਰ ਦੇ ਮਹੰਤ ਸ੍ਰੀ ਰਘਵੀਰ ਦਾਸ ਜੀ ਦੀ ਅਗਵਾਈ 'ਚ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹਰ ਸਾਲ ਇੱਥੇ ਵੱਡੇ ਇਵੈਂਟ ਹੁੰਦੇ ਆ, ਜਿਨ੍ਹਾਂ ਵਿੱਚੋਂ ਇੱਕ ਮਹਾਸ਼ਿਵਰਾਤਰੀ ਦਾ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦਾ ਦਿਨ ਵੀ ਮਨਾਇਆ ਜਾਂਦਾ। ਸੋ ਤੁਸੀਂ ਦੇਖਿਆ ਅੱਜ ਬੜੀਆਂ ਸੰਗਤਾਂ ਨੇ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦਾ ਜਨਮ ਦਿਨ ਮੰਦਰਾਂ ਦੇ ਵਿੱਚ, ਲੋਕ ਆਪਣੇ ਘਰਾਂ ਦੇ ਵਿੱਚ ਮਨਾ ਰਹੇ ਆ। ਸੋ ਮੈਂ ਸਭ ਨੂੰ ਇੱਥੇ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਿਹਾ। ਉੱਥੇ ਨਾਲ ਇਹ ਵੀ ਗੱਲ ਕਵਾਂਗੇ ਕਿ ਉਹਨਾਂ ਨੇ ਇਸ ਦੇਸ਼ ਦੇ ਅੰਦਰ ਬੜੇ ਇੱਕ ਚੇਤਨ ਔਰ ਬੜੇ ਟਾਈਮ ਸਿਰ ਡਿਸੀਜਨ ਲੈਣ ਵਾਲੇ ਉਹ ਇੱਕ ਮਤਲਬ ਰਹਿਬਰ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਇੱਕ ਇਹ ਵੀ ਉਹਨਾਂ ਦਾ ਰੂਪ ਹੈ ਕਿ ਉਹਨਾਂ ਨੇ ਸੱਚ ਦੇ ਲਈ ਜਿਸ ਤਰ੍ਹਾਂ ਮਹਾਭਾਰਤ ਦੇ ਅੰਦਰ ਅਰਜਨ ਨੂੰ ਪੈਰਾਂ ਸਿਰ ਖੜੇ ਕੀਤਾ ਯੁੱਧ ਦੇ ਲਈ, ਉਹ ਬੜੀ ਵੱਡੀ ਭੂਮਿਕਾ ਹੈ। ਸੋ ਅੱਜ ਮੈਂ ਜਿੱਥੇ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਸਾਰੇ ਲੋਕਾਂ ਨੂੰ ਵਧਾਈ ਦੇ ਰਿਹਾ ਤੇ ਨਾਲ ਦੀ ਨਾਲ ਮੈਂ ਅਰਦਾਸ ਵੀ ਕਰਦਾ ਕਿ ਭਗਵਾਨ ਕ੍ਰਿਸ਼ਨ ਦੀ ਸਾਰੇ ਸਮਸਤ ਦੇਸ਼ ਵਾਸੀਆਂ ਦੇ ਉੱਤੇ, ਗੁਰਦਾਸਪੁਰ ਵਾਸੀਆਂ ਤੇ ਪੰਜਾਬ ਵਾਸੀਆਂ ਤੇ ਕਿਰਪਾ ਬਣੀ ਰਹੇ ਔਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੇ। ਸਭ ਨੂੰ ਦੁਬਾਰਾ ਇਸ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਪੰਜਾਬ 'ਚ ਹੜ੍ਹਾਂ ਵਰਗੇ ਹਾਲਾਤ ਬਣੇ ਪਏ ਨੇ, ਜਗ੍ਹਾ ਜਗ੍ਹਾ ਪਾਣੀ ਮਾਰ ਕਰ ਰਿਹਾ, ਇਹਦੇ ਵਾਸਤੇ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ?
ਸਾਰੇ ਸਾਡੇ ਅਧਿਕਾਰੀ ਸਾਹਿਬਾਨ ਲੱਗੇ ਆ, ਜਿੱਥੇ ਜਿੱਥੇ ਵੀ ਕੋਈ ਹੜ੍ਹਾਂ ਦੀ ਸਥਿਤੀ ਆ, ਉਹਦੇ ਨਾਲ ਨਜਿੱਠਣ ਦੇ ਲਈ ਜੋ ਵੀ ਕਰਨੇ ਪੈ ਰਿਹਾ ਅਸੀਂ ਕਰਾਂਗੇ, ਕਿਉਂਕਿ ਕੁਦਰਤ ਹੈ, ਪਾਣੀ ਪਹਾੜਾਂ 'ਚ ਕਾਫੀ ਮੀਂਹ ਪੈ ਰਿਹਾ, ਸੋ ਡੈਮਾਂ 'ਚੋਂ ਪਾਣੀ ਛੱਡਿਆ ਜਾ ਰਿਹਾ। ਕਾਫੀ ਬੰਦੋਬਸਤ ਕੀਤੇ ਆ, ਲੇਕਿਨ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਜਿੱਥੇ ਕਿਤੇ ਵੀ ਕੋਈ ਕਿਸੇ ਨੂੰ ਕਿਸੇ ਢੰਗ ਦੀ ਲੋੜ ਆ, ਸਾਡਾ ਪ੍ਰਸ਼ਾਸਨ, ਅਸੀਂ ਸਾਰੇ ਤਤਪਰ ਹਾਂ।
ਜਿਸ ਤਰ੍ਹਾਂ ਨਾਲ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਚੱਲਦਾ ਪਿਆ, ਤੁਸੀਂ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਹੁਣ ਕਾਟੋ ਕਲੇਸ਼ ਕਹਦਾ ਜੀ, ਹੁਣ ਤਾਂ ਅਕਾਲੀ ਦਲ ਆਪਣੇ ਭਵਿੱਖ ਦੇ ਲਈ ਲੜ ਰਿਹਾ। ਜਿਹੜੀਆਂ ਘਾਟਾਂ, ਕਮਜ਼ੋਰੀਆਂ, ਜਿਹੜੀਆਂ ਗੁਨਾਹ ਅਕਾਲੀ ਦਲ ਨੇ ਕੀਤੇ ਆ, ਉਹ ਗੁਨਾਹ ਪੰਜਾਬ ਦੇ ਲੋਕ ਅਜੇ ਬਖਸ਼ਣ ਦੇ ਮੂਡ 'ਚ ਨਹੀਂ। ਸੋ ਅਕਾਲੀ ਦਲ ਹੁਣ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਿਆ। ਸੋ ਨਾ ਕੋਈ ਉੱਥੇ ਡੈਮੋਕ੍ਰੇਸੀ ਹੈ, ਨਾ ਉੱਥੇ ਕੋਈ ਕਿਸੇ ਤਰ੍ਹਾਂ ਦਾ ਪਰਿਵਾਰ ਦੇ ਖਿਲਾਫ ਕੋਈ ਬੋਲ ਸਕਦਾ। ਜਿਹੜਾ ਬੋਲਦਾ ਉਹਨੂੰ ਅੱਜ ਮਜਬੂਰ ਬਸ ਪਾਰਟੀ ਚੋਂ ਬਾਹਰ ਜਿਹੜਾ ਰਹਿਣੇ ਪੈ ਰਿਹਾ। ਸੋ ਮੈਂ ਸਮਝਦਾ ਕਿ ਅਕਾਲੀ ਦਲ ਦਾ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਮੋਹ ਭੰਗ ਹੋਇਆ, ਉਹ ਮੋਹ ਅਜੇ ਪੰਜਾਬ ਦੇ ਲੋਕਾਂ 'ਚ ਜਾਗਣਾ ਨਹੀਂ।
ਇੱਕ ਵੀਡੀਓ ਬੜੀ ਵਾਇਰਲ ਹੋਈ ਜਿਸ ਸਿਸੋਦੀਆ ਸਾਹਿਬ ਕਹਿ ਰਹੇ ਵੀ ਸੱਤਾ ਲੈਣੀ ਕਿਸੇ ਤਰੀਕੇ ਸ਼ਾਮ ਦਾਮ ਦੰਡ ਭੇਦ ਜਾਂ ਕੋਈ ਤਰੀਕਾ ਵਰਤੋ।
ਨਹੀਂ, ਉਹਨਾਂ ਦਾ ਐਕਚੁਅਲੀ ਮਤਲਬ ਗਲਤ ਕੱਢਿਆ ਗਿਆ। ਬੇਸਿਕਲੀ ਇਹ ਆ ਕਿ ਉਹ ਚਾਹੁੰਦੇ ਆ ਵੀ ਹਰ ਸਥਿਤੀ ਦਾ ਮੁਕਾਬਲਾ ਕਰਾਂਗੇ। ਪੰਜਾਬ ਦੇ ਅੰਦਰ ਜੇ ਕਿਸੇ ਨੇ ਗੁੰਡਾਗਰਦੀ ਕੀਤੀ, ਉਹਦਾ ਵੀ ਮੁਕਾਬਲਾ ਕਰਾਂਗੇ। ਪੰਜਾਬ ਦੇ ਅੰਦਰ ਹਰ ਸਥਿਤੀ ਦੇ ਨਾਲ ਅਸੀਂ ਜਿਹੜੀ ਉਹਦਾ ਟਾਕਰਾ ਕਰਕੇ ਚੋਣ ਮੁਹਿੰਮ ਲੜਾਂਗੇ, ਜਿੱਤਾਂਗੇ। ਸੋ ਕਿਉਂਕਿ ਮਾਨ ਸਾਹਿਬ ਨੇ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਕੀਤੇ ਪੰਜਾਬ ਦੇ ਲੋਕਾਂ ਦੇ, ਚਾਹੇ ਉਹ ਬਿਜਲੀ ਮਾਫੀ ਦਾ ਸਵਾਲ ਆ, ਚਾਹੇ 10 ਲੱਖ ਬੀਮੇ ਦਾ ਸਵਾਲ ਆ, ਚਾਹੇ ਨੌਕਰੀਆਂ ਦਾ ਸਵਾਲ ਆ, ਚਾਹੇ ਕੱਸੀਆਂ ਦੇ ਪਾਣੀਆਂ ਭੇਜਣ ਦਾ ਸਵਾਲ ਆ, ਚਾਹੇ ਨੌਕਰੀਆਂ ਦਾ ਸਵਾਲ ਆ, ਬੜੇ ਵੱਡੇ ਕੰਮ ਨੇ। ਇਹਨਾਂ ਕੰਮਾਂ ਦੇ ਆਧਾਰ ਤੇ ਸਾਡੀ ਸਰਕਾਰ ਦੁਬਾਰਾ ਪੰਜਾਬ ਦੇ ਅੰਦਰ 2027 ਚ ਰਿਪੀਟ ਹੋਏਗੀ।
ਰਾਹੁਲ ਗਾਂਧੀ ਨੇ ਕਿਹਾ ਕਿ ਵੋਟ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਬੀਜੇਪੀ ਦੇ ਉੱਪਰ।
ਬੜਾ ਸੀਰੀਅਸ ਹੈ। ਜਿਹੜਾ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਇਸ ਗੱਲ ਦੇ ਉੱਤੇ ਜ਼ੋਰ ਦਿੰਦੀ ਰਹੀ ਹੈ ਵੀ ਕੁਝ ਨਾ ਕੁਝ ਦਾਲ ਚ ਕਾਲਾ ਜ਼ਰੂਰ ਹੈ। ਉਹ ਗੱਲ ਸਾਹਮਣੇ ਆਈ ਹੈ, ਜਿਸ ਤਰ੍ਹਾਂ ਲੱਖਾਂ ਵੋਟ ਬਿਹਾਰ ਚੋਂ ਕੱਟੇ ਆ, ਮਹਾਰਾਸ਼ਟਰ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ, ਦਿੱਲੀ ਦੇ ਅੰਦਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹਲਕੇ ਦੀਆਂ ਹਜ਼ਾਰਾਂ ਵੋਟਾਂ ਕੱਟੀਆਂ ਸੀ, ਆਪ ਉੱਤੇ ਦੇਖਿਆ। ਸੋ ਇਹ ਵਰਤਾਰਾ ਉਹ ਸਾਰੇ ਦੇਸ਼ ਦੇ ਅੰਦਰ ਉਹ ਮਤਲਬ ਚੋਣਾਂ ਨੂੰ ਇੱਕ ਮੈਕੈਨਿਜ਼ਮ ਦੇ ਤੌਰ ਤੇ ਮਤਲਬ ਜਿਹੜੀ ਆ ਉਹ ਲੈ ਰਹੀ ਹੈ, ਨਾ ਕਿ ਜਨਮਾਨਸ ਦੀਆਂ ਜਿਹੜੀਆਂ ਸੈਂਟੀਮੈਂਟ ਨੇ ਉਹਨਾਂ ਨੂੰ ਧਿਆਨ 'ਚ ਰੱਖਿਆ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਲੋਕ ਇਸ ਗੱਲ ਦੇ ਉੱਤੇ ਬੀਜੇਪੀ ਨੂੰ ਮਾਫ ਨਹੀਂ ਕਰਨਗੇ। ਇਹ ਬਾਬਾ ਸਾਹਿਬ ਡਾਕਟਰ BR Ambedkar ਦੁਆਰਾ ਬਣਾਏ ਗਏ ਸੰਵਿਧਾਨ ਦੀ ਮੈਂ ਸਮਝਦਾ ਕਿ ਸਿੱਧੀ ਸਿੱਧੀ ਜਿਹੜੀ ਉਹਨਾਂ ਦੀ ਉਲੰਘਣਾ ਔਰ ਦੇਸ਼ ਦੇ ਲੋਕ ਇਹਨੂੰ ਦੇਖ ਵੀ ਰਹੇ ਆ, ਉਹ ਬੀਜੇਪੀ ਨੂੰ ਸਬਕ ਵੀ ਸਿਖਾਉਣਗੇ।